ਕੋਈ ਭਾਅ ਨਹੀਂ, 2 ਰੁਪਈਏ 3 ਰੁਪਏ, 500 ਰੁਪਈਆ ਪਰ ਟਰਾਲੀ ਕੱਟਣ ਦੇ ਤੇ ਕਿਰਾਇਆ ਵੀ ਨਹੀਂ ਮੁੜਨਾ ਜੀ। ਤੇਲ ਫੂਕਿਆ 1600 ਰੁਪਈਆ ਵਢਾਈ।
ਤਾਂ ਬਾਜ਼ਾਰ ਦੇ ਵਿੱਚ ਤਾਂ ਜਦੋਂ ਆਮ ਜਨਤਾ ਗੋਭੀ ਲੈ ਰਹੀ ਆ ਤਾਂ ਉਹਨਾਂ ਨੂੰ 10-15 ਰੁਪਏ ਕਿਲੋ ਮਿਲਦੀ ਪਈ।
ਇਹੋ ਲੈਣੀ ਹੋਵੇ ਇਹੋ 20 ਰੁਪਏ, 20 ਰੁਪਈਏ ਦੇਣੀ ਸਾਨੂੰ ਜੀ ਇਹਨਾਂ ਨੇ। ਇਹਨਾਂ ਕੋਲ ਲਈਏ 20 ਰੁਪਈਏ, ਹੁਣ 2 ਰੁਪਈਏ ਵੀ ਨਹੀਂ ਲੈਂਦੇ ਜੀ। ਸਮੱਸਿਆ ਤਾਂ ਆਹੀ ਹੈ ਨਾ ਬਸ।
ਤਾਂ ਵਿਚਲੇ 18 ਰੁਪਏ ਕੌਣ ਖਾ ਰਿਹਾ?
ਇਹ ਵਿਚਲੇ ਆੜ੍ਹਤੀਏ ਖਾਰੇ ਜਾਂ ਜੀ ਇਹ ਜਿਹੜੇ ਬੰਦੇ ਇੱਥੇ ਇਹਨਾਂ ਦੇ ਖਾਰੇ ਦੇ ਬਾਰੇ ਤਾਂ ਆਪਾਂ ਨੂੰ ਖਰਚਾ ਜਾਂ ਸਾਡੇ ਕੋਈ ਮੰਗ ਨਹੀਂ ਜੀ, ਕੋਈ ਮੰਗ ਨਹੀਂ।
ਸਰਕਾਰ ਤੋਂ ਕੀ ਮੰਗ ਹੈ?
ਉਹ ਤੇ ਆ ਜਿਹੜਾ ਹੁਣ ਧਰਨਾ ਲਾਹਾ ਇਹਨਾਂ ਨੇ, ਦੇਖੋ ਜੀ ਕੋਈ ਨਹੀਂ ਸੁਣਦਾ, ਮੋਦੀ ਨਹੀਂ ਸੁਣਦਾ ਕੋਈ। ਇਹ ਮੰਤਰੀ ਜਿਹੜਾ ਇਹ ਤੇ ਗਰਕ ਗਿਆ ਮੈਨੂੰ। ਤੇ ਲੇਬਰ ਦਾ ਦਿੱਤਾ 1600 ਰੁਪਈਆ ਦੇਣਾ 15 ਭਈਆਂ ਨੂੰ ਲਦਾਈ, 400 500 ਦਿੱਤਾ ਜੀ ਬੇਟੀਆਂ ਨੂੰ ਦੇਣਾ।
ਤੇ ਸਾਡੀ ਤਾਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ। 2 ਰੁਪਏ ਗੋਭੀ ਘਾਹੀ ਖਾਂਡਿਆ ਘਾਟੇ ਤੇ ਸਰਕਾਰ ਕੋਈ ਫੂਡ ਪ੍ਰੋਸੈਸਿੰਗ ਪਲਾਂਟ ਲਾਵੇ।
ਇੱਕ ਪਾਸੇ ਹਰਿਆਣਾ ਬਾਰਡਰ ਦੇ ਉੱਪਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾ ਕੇ ਬੈਠੇ ਨੇ ਤੇ ਜਗਜੀਤ ਸਿੰਘ ਡੱਲੇਵਾਲ ਹੋਣੀ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ। ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ, ਜਿਨ੍ਹਾਂ ਦੇ ਵਿੱਚ MSP ਘੱਟੋ ਘੱਟ ਸਮਰਥਨ ਮੁੱਲ ਫਸਲਾਂ ਦਾ ਦੇਣਾ ਉਹ ਮੁੱਖ ਮੰਗ ਹੈਗੀ ਹੈ ਤੇ ਉਸ ਮੰਗ ਨੂੰ ਪੂਰਾ ਨਾ ਹੋਣ ਦਾ ਖਾਮਿਆਜਾ ਹਰ ਪੱਧਰ ਦੇ ਕਿਸਾਨ ਨੂੰ ਭੁਗਤਣਾ ਪੈ ਰਿਹਾ। ਕਪੂਰਥਲਾ ਮੰਡੀ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਕਿਉਂਕਿ ਕਪੂਰਥਲਾ ਇਸ ਤਰ੍ਹਾਂ ਦਾ ਇਲਾਕਾ ਹੈ ਜਿੱਥੇ ਸਬਜ਼ੀਆਂ ਦੀ ਖੇਤੀ ਵੱਡੇ ਪੱਧਰ ਤੇ ਹੁੰਦੀ ਹੈ ਤੇ ਇਸ ਵੇਲੇ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਗੋਭੀ ਦੀ ਫਸਲ ਹੈ ਉਹ ਮੰਡੀਆਂ ਦੇ ਵਿੱਚ ਰੁਲ ਰਹੀ ਹੈ। ਜਿੰਨਾ ਕਿਸਾਨ ਨੇ ਖਰਚਾ ਕੀਤਾ ਹੈ ਉਹ ਖਰਚਾ ਵੀ ਨਹੀਂ ਪੂਰਾ ਹੋ ਰਿਹਾ ਕਿਸਾਨਾਂ ਦਾ। ਕਿਸੇ ਵੇਲੇ ਗੋਭੀ ਦਾ ਭਾਅ 70 ਤੋਂ 80 ਰੁਪਏ ਕਿਲੋ ਸੀ ਤੇ ਹੁਣ ਇਹ ਰੁਪਈਆਂ ਤੋਂ ਘਟ ਕੇ ਪੈਸਿਆਂ ਦੇ ਵਿੱਚ ਪਹੁੰਚ ਚੁੱਕਾ ਹੈ। ਮੰਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਗੋਭੀ ਪਹੁੰਚ ਰਹੀ ਹੈ, ਪਰ ਕਿਸਾਨਾਂ ਨੂੰ ਇਸ ਗੋਭੀ ਦਾ ਪੂਰਾ ਜਿਹੜਾ ਭਾਅ ਹੈ ਉਹ ਨਹੀਂ ਮਿਲ ਰਿਹਾ। ਕੁਝ ਜ਼ਿਮੀਂਦਾਰ ਸਾਡੇ ਨਾਲ ਨੇ ਜਿਹੜੇ ਗੋਭੀ ਲੈ ਕੇ ਆਏ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕਿੱਥੋਂ ਆਏ ਜੀ ਗੋਭੀ ਲੈ ਕੇ?
ਮੈਂ ਪ੍ਰਵੇਸ਼ ਨਗਰ ਤੋਂ ਆਇਆ ਸਰ ਜੀ।
ਤਾਂ ਕਿੰਨਾ ਭਾਅ ਮਿਲ ਰਿਹਾ ਗੋਭੀ ਦਾ?
ਕੋਈ ਭਾਅ ਨਹੀਂ, 2 ਰੁਪਈਏ 3 ਰੁਪਏ, 500 ਰੁਪਈਆ ਪਰ ਟਰਾਲੀ ਕੱਟਣ ਦੇ ਤੇ ਕਿਰਾਇਆ ਵੀ ਨਹੀਂ ਮੁੜਨਾ ਜੀ। ਤੇਲ ਫੂਕਿਆ 1600 ਰੁਪਈਆ ਵਢਾਈ ਪਰ ਟਰਾਲੀ, ਤੇ ਅਜੇ ਕੋਈ ਪਤਾ ਨਹੀਂ ਵੀ ਕਦੋਂ ਇਹਨਾਂ ਟਰਾਲੀ ਕਰਨੀ ਹੈ ਤੇ ਕਦੋਂ ਹੀ ਜਾਣਾ।
ਤਾਂ ਇੱਕ ਬੂਟੇ ਦਾ ਖਰਚਾ ਕਿੰਨਾ ਆਉਂਦਾ ਜੇ ਇੱਕ ਫੁੱਲ ਪੈਦਾ?
ਖਰਚਾ ਬਹੁਤ ਆ ਜੀ, ਪਰ ਕਿੱਲੇ ਦਾ 50,000 ਰੁਪਈਆ ਜੀ, ਕਿੱਲੇ ਦਾ ਖਰਚਾ 40-50 ਹਜ਼ਾਰ ਰੁਪਈਆ ਜੀ ਨਾਰਮਲ।
ਤਾਂ ਤੇ ਹੁਣ ਜਿੱਦਾਂ ਤੁਸੀਂ ਗੋਭੀ 2 ਰੁਪਏ ਦੱਸ ਰਹੇ ਆ, ਤਾਂ ਫਿਰ ਕਿੱਲੇ ਦੇ ਕਿੰਨੇ ਵੱਟ ਹੋ ਰਹੇ ਆ?
ਹਾਂਜੀ, ਕਿੱਲੇ ਦੇ ਐਵਰੇ ਕੁਛ ਨਹੀਂ ਵੱਟ ਹੁੰਦਾ ਜੀ, ਵਾਵਾਂਗੇ ਵਿੱਚ ਦੋ ਤਿੰਨ ਦੇਖਾਂਗੇ, ਵਾਵਾਂਗੇ ਵਿੱਚ ਮੱਕੀ ਫਿਰ ਬੀਜਾਂਗੇ।
ਤਾਂ ਬਾਜ਼ਾਰ ਦੇ ਵਿੱਚ ਤਾਂ ਜਦੋਂ ਆਮ ਜਨਤਾ ਗੋਭੀ ਲੈ ਰਹੀ ਆ ਤਾਂ ਉਹਨਾਂ ਨੂੰ 10-15 ਰੁਪਏ ਕਿਲੋ ਮਿਲਦੀ ਪਈ।
ਇਹੋ ਲੈਣੀ ਹੋਵੇ ਇਹੋ 20 ਰੁਪਏ, 20 ਰੁਪਏ ਦੇਣੀ ਸਾਨੂੰ ਜੀ ਇਹਨਾਂ ਕੋਲ ਲਈਏ ਤੇ 20 ਰੁਪਏ, ਹੁਣ 2 ਰੁਪਏ ਵੀ ਨਹੀਂ ਲੈਂਦੇ ਜੀ। ਸਮੱਸਿਆ ਤਾਂ ਆਹੀ ਹੈ ਨਾ ਬਾਈ।
ਤਾਂ ਵਿਚਲੇ 18 ਰੁਪਏ ਕੌਣ ਖਾ ਰਿਹਾ?
ਇਹ ਵਿਚਲੇ ਆੜ੍ਹਤੀਏ ਖਾਰੇ ਜਾਂ ਜੀ ਇਹ ਜਿਹੜੇ ਬੰਦੇ ਇੱਥੇ ਇਹਨਾਂ ਦੇ ਖਾਰੇ, ਇਹਦੇ ਬਾਰੇ ਤਾਂ ਆਪਾਂ ਨੂੰ ਪਤਾ
ਤਾਂ ਗੋਭੀ ਤਾਂ ਪਹਿਲਾਂ ਦੇਖਿਆ ਕਦੀ 70 ਰੁਪਏ, 80 ਰੁਪਏ, 50 ਰੁਪਏ ਉਤਰਦੀ ਨਹੀਂ ਸੀ।
ਹਾਂਜੀ
ਪੈਸੇ ਉਦੋਂ ਵੀ ਵੱਟੇ ਹੋਣੇ ਤੁਸੀਂ?
ਨਹੀਂ ਜੀ, ਅਸੀਂ ਐਰਕੀ ਲਾਈ ਆ ਜੀ ਪਹਿਲੀ ਵਾਰੀ, ਅੱਜ ਹੀ ਲਿਆਏ ਆ ਜੀ। ਇੱਕ ਦਿਨ ਅੱਗੇ ਹੀ ਉਦਣ ਵੀ ਕੀ 3 ਰੁਪਏ, ਅੱਜ ਰੇਟ ਨਹੀਂ ਅਜੇ ਉਹ ਲਿਫਾਫੇ ਭਰ ਹੁੰਦੇ ਆ ਜੀ। ਪਤਾ ਨਹੀਂ ਇਹ 2 ਲੱਗੇ ਕਿ 1.5 ਲੱਗੇ।
ਤਾਂ ਪ੍ਰਤੀ ਕਿਲੋ ਖਰਚਾ ਕਿੰਨਾ ਆ ਜਾਂਦਾ ਜਦੋਂ ਮੰਡੀ ਦੇ ਵਿੱਚ ਹੀ?
ਇਹ ਤੇ ਮੰਡੀ ਦੇ ਵਿੱਚ ਦੇਖੋ ਜੀ, ਖਰਚਾ ਤੇ ਤੁਸੀਂ ਲਾ ਲਓ 50,000 ਰੁਪਈਆ ਕਿੱਲੇ ਦਾ ਤਾਂ ਲਾ ਲਓ ਤੁਸੀਂ, ਜੇ 35-40 ਕੁਆਂਟਲ ਨਿਕਲਦੀ, 50 ਵੀ ਨਿਕਲਦੀ ਹੈ ਤਾਂ ਉਹਦੇ ਤੇ ਖਰਚਾ ਲਾ ਲਓ ਕਿੰਨਾ ਨਿਕਲਦਾ ਖਰਚਾ ਜ਼ਿਆਦਾ।
ਤਾਂ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਸਾਡੇ ਕੋਈ ਮੰਗ ਨਹੀਂ ਜੀ, ਕੋਈ ਮੰਗ ਨਹੀਂ। ਉਹ ਤੇ ਆ ਜਿਹੜਾ ਹੁਣ ਧਰਨਾ ਲਾਹਾ ਇਹਨਾਂ ਨੇ, ਦੇਖੋ ਜੀ ਕੋਈ ਨਹੀਂ ਸੁਣਦਾ, ਮੋਦੀ ਨਹੀਂ ਸੁਣਦਾ ਕੋਈ। ਇਹ ਮੰਤਰੀ ਜਿਹੜਾ ਇਹ ਤੇ ਗਰਕ ਗਿਆ ਪਿੰਡ। ਇਹ ਗੱਲ ਨਹੀਂ, ਉਹਨਾਂ ਦਾ ਹਾਲਾ ਵਾਲਾ ਵੀ ਨਹੀਂ ਪੁੱਛਿਆ ਜੀ ਵੀ ਕੀ ਹਾਲ ਚਾਲ ਆ, ਸਾਡੇ ਸਾਹਮਣੇ ਆ। ਉਹਨਾਂ ਦਾ ਫਰਜ਼ ਬਣਦਾ ਦੁੱਖ ਲਈ ਪੁੱਛਣੀ। ਉਹ ਵੇਖ ਲਓ ਵੀ ਕਿੰਨੇ ਬੰਦਿਆਂ ਨੇ ਧਰਨਾ ਲਾਹਾ, ਮਰ ਵੀ ਗਿਆ ਕੁਛ ਬੰਦੇ।
ਆ ਦੇਖਦੇ ਹਾਂ ਕਿ ਅਸੀਂ ਇੱਥੇ ਤੁਹਾਡੀ ਗੋਭੀ 2 ਰੁਪਏ ਹੈ ਤੇ ਜਦੋਂ ਇਹ ਰੇਹੜੀ ਤੇ ਪਹੁੰਚ ਜਾਂਦੀ ਹੈ 10 ਰੁਪਏ ਹੋ ਜਾਂਦੀ।
ਹਾਂਜੀ, ਇਹ 10 ਵੀ 15 15 ਦੇਣੇ ਜੀ, 10 ਦੇਣੇ ਆ ਇਹਨਾਂ ਨੇ, 20 ਦੇਣੇ ਆ ਜੀ, ਤੇ ਸਾਡੇ ਕੋਲ 2 ਰੁਪਈਏ ਲੈਣੇ ਆ ਜੀ। ਤੇ ਪਤਾ ਨਹੀਂ ਪਰ ਲਿਫਾਫਾ ਇਹ ਕਿੰਨੇ ਪੈਸੇ ਕੱਟਦੇ ਆ ਜੀ, ਇਹਦੇ ਬਾਰੇ ਸਾਨੂੰ ਪਤਾ
ਤਾਂ ਜੇ ਘਾਟਾ ਹੀ ਪੈਂਦਾ ਫਿਰ ਜ਼ਿਮੀਂਦਾਰ ਇਦਾਂ ਦੀਆਂ ਫਸਲਾਂ ਲਾਉਂਦਾ ਕਿਉਂ ਆ?
ਨਹੀਂ। ਨਹੀਂ ਜੀ, ਲਾਉਣੀ ਪੈਂਦੀ ਵੀ ਕੀ ਕਰੀਏ। ਕਣਕ ਵੀ ਲਾਈ ਆ, 2 ਕਿੱਲੇ ਚਾਰੇ ਵੀ ਲਾਈ ਦੇ ਆ।
ਕਿੰਨੇ ਸਾਲ ਹੋ ਗਏ ਗੋਭੀ ਲਾਉਂਦੇ ਨੂੰ?
ਗੋਭੀ ਨੂੰ ਜੀ ਮੈਨੂੰ ਆ ਦੂਜਾ ਸਾਲ ਆ ਜੀ, ਪਿਛਲੇ ਸਾਲ ਤਕਰੀਬਨ ਠੀਕ ਸੀ, ਐਰਕੀ ਤੇ ਬਿਲਕੁਲ ਹੀ ਆ ਜੀ।
ਕਿੰਨਾ ਕੁ ਭਾਅ ਲੱਗੇ ਤੇ ਤੁਹਾਡਾ ਗੁਜ਼ਾਰਾ ਹੁੰਦਾ?
ਭਾਅ ਲੱਗੇ ਜੀ 6-7 ਰੁਪਈਏ, 10 ਵੀ ਵਿਕੇ, 7 ਵਿਕੇ ਫਿਰ ਠੀਕ, 10 ਵਿਕੇ ਫਿਰ ਤਾਂ ਬਿਲਕੁਲ ਹੀ ਠੀਕ ਆ। ਜਿਹੜੇ ਹਾਸਲ ਕੀਤੇ ਪੈਸੇ ਉਹ ਸਾਨੂੰ ਮਿਲਣੇ ਚਾਹੀਦੇ ਆ। ਤੇ ਹੁਣ 2 ਰੁਪਏ ਨਾਲ ਦੇਖੋ ਜੀ ਤੇਲ ਵੀ ਫੂਕਿਆ ਤੇ ਲੇਬਰ ਦਾ ਦਿੱਤਾ 1600 ਰੁਪਈਆ ਦੇਣਾ 15 ਭਈਆਂ ਨੂੰ, ਲਦਾਈ 400 500 ਦਿੱਤਾ ਜੀ ਬੇਟੀਆਂ ਨੂੰ ਦੇਣਾ, ਪੱਤੇ ਲਾਈ, ਬਾਕੀ ਵੇਖੋ ਜੀ ਕੀ ਬਚਿਆ।
ਤਾਂ ਜ਼ਿਮੀਂਦਾਰ ਚਿੰਤਾ ਦੇ ਵਿੱਚ ਹੈਗਾ ਕਿਉਂਕਿ 2 ਰੁਪਏ, 2.5 ਰੁਪਏ, 3 ਰੁਪਏ ਗੋਭੀ ਵਿਕ ਰਹੀ ਹੈ ਤੇ ਇਹਨਾਂ ਦਾ ਕਹਿਣਾ ਕਿ ਪ੍ਰਤੀ ਏਕੜ ਜੇ ਅਸੀਂ ਗੱਲ ਕਰਦੇ ਹਾਂ ਤਾਂ 50,000 ਦੇ ਨੇੜੇ ਤੇੜੇ ਪ੍ਰਤੀ ਏਕੜ ਖਰਚਾ ਆ ਜਾਂਦਾ ਹੈ। ਮੰਡੀਆਂ ਦੇ ਵਿੱਚ ਇਹ ਸਫੇਦ ਰੰਗ ਦੇ, ਚਿੱਟੇ ਰੰਗ ਦੇ ਫੁੱਲ ਪਏ ਹੋਏ ਕਿਸਾਨ ਨੂੰ ਹੌਸਲਾ ਤਾਂ ਜ਼ਰੂਰ ਦਿੰਦੇ ਨੇ, ਪਰ ਉਹ ਹੌਸਲਾ ਉਦੋਂ ਕਿਸਾਨ ਦਾ ਚਕਨਾਚੂਰ ਹੋ ਜਾਂਦਾ ਹੈ ਜਦੋਂ ਇੱਥੇ ਆ ਕੇ ਖਰੀਦਦਾਰ ਜਿਹੜਾ ਕਿ ਆ ਪ੍ਰਤੀ ਲਿਫਾਫੇ ਦਾ 20-25 ਰੁਪਏ ਜਿਹੜਾ ਭਾਅ ਲਾ ਕੇ ਚਲਾ ਜਾਂਦਾ ਹੈ। ਇਸ ਲਿਫਾਫੇ ਨੂੰ ਤਿਆਰ ਕਰਨ ਵਾਸਤੇ 100-150 ਰੁਪਈਆ, ਇਹਨਾਂ ਦਾ ਕਹਿਣ ਦਾ ਭਾਵ ਹੈਗਾ ਕਿ 100-150 ਰੁਪਈਆ ਇੱਕ ਲਿਫਾਫੇ ਨੂੰ ਤਿਆਰ ਕਰਨ ਵਾਸਤੇ ਖਰਚਾ ਆਉਂਦਾ, ਪਰ ਜਦੋਂ ਇਹਦਾ ਮੁੱਲ ਬਹੁਤ ਘੱਟ ਲੱਗਦਾ ਹੈ, ਤਾਂ ਫਿਰ ਚਿੰਤਾ ਆਉਂਦੀ ਹੈ ਕਿਸਾਨ ਨੂੰ ਕਿ ਕਿਸਾਨ ਕੀ ਕਰੇ, ਪਰ ਕਿਸਾਨ ਕਰ ਵੀ ਕੀ ਸਕਦਾ ਹੈ, ਕਿਉਂਕਿ ਕਿਸਾਨ ਆਪਣੀਆਂ ਫਸਲਾਂ ਦਾ ਭਾਅ ਆਪ ਤੈਅ ਨਹੀਂ ਕਰ ਸਕਦਾ ਹੈ। ਕਿਸਾਨ ਇਹ ਚਾਹੁੰਦਾ ਹੈ ਕਿ ਉਸ ਦੀ ਫਸਲ ਦਾ ਘੱਟੋ ਘੱਟ ਸਮਰਥਨ ਮੁੱਲ ਹੀ ਸਰਕਾਰ ਤੈਅ ਕਰ ਦੇਵੇ ਤਾਂ ਜੋ ਉਸ ਨੂੰ ਘਾਟਾ ਨਾ ਝੱਲਣਾ ਪਵੇ, ਪਰ ਘੱਟੋ ਘੱਟ ਸਮਰਥਨ ਮੁੱਲ ਤੈਅ ਕਰਨ ਲਈ ਵੀ ਕਿਸਾਨਾਂ ਨੂੰ ਸੜਕਾਂ ਤੇ ਜਾਣਾ ਪੈ ਰਿਹਾ ਹੈ, ਧਰਨੇ ਲਗਾਉਣੇ ਪੈ ਰਹੇ ਨੇ, ਪਰ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੈ। ਕਿਸਾਨ ਘਾਟਾ ਦਰ ਘਾਟਾ ਖਾ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਗੋਭੀ ਦੇ ਜਿਹੜੇ ਸਤਾਏ ਹੋਏ ਕਿਸਾਨ ਨੇ, ਉਹਨਾਂ ਦੀ ਕੀ ਸਰਕਾਰ ਬਾਂਹ ਫੜਦੀ ਹੈ, ਇਹ ਇੱਕ ਵੱਡਾ ਸਵਾਲ ਹੈਗਾ। ਬਹੁਤ ਸਾਰੇ ਕਿਸਾਨ ਨੇ ਜਿਹੜੇ ਆਪਣੇ ਖੇਤਾਂ ਦੇ ਵਿੱਚ ਹੀ ਫਸਲ ਨੂੰ ਵਾਹ ਰਹੇ ਨੇ। ਉਹ ਕਹਿੰਦੇ ਨੇ ਕਿ ਮੰਡੀ ਲੈ ਕੇ ਜਾਵਾਂਗੇ, ਜੇ ਖਰਚਾ ਹੀ ਨਹੀਂ ਪੂਰਾ ਹੋਣਾ, ਖੱਜਲ ਖੁਆਰੀ ਹੋਊਗੀ, ਟਾਈਮ ਬਰਬਾਦ ਹੋਊਗਾ, ਅਗਲੀ ਫਸਲ ਲੇਟ ਹੋਊਗੀ, ਕਿਉਂ ਨਾ ਅਸੀਂ ਖੇਤ ਦੇ ਵਿੱਚ ਹੀ ਵਾਹ ਦਈਏ। ਤੋ ਕਪੂਰਥਲਾ ਮੰਡੀ ਦੇ ਇਹ ਹਾਲਾਤ ਨੇ, ਜਲੰਧਰ ਮੰਡੀ ਦੇ, ਬਾਕੀ ਸ਼ਹਿਰਾਂ ਦੇ ਵੀ ਵੱਖ-ਵੱਖ ਤਰ੍ਹਾਂ ਦੇ ਹਾਲਾਤ ਹੋਣਗੇ। ਹੋਰ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਮੇਰਾ ਨਾਂ ਜੁਝਾਰ ਸਿੰਘ, ਮੈਂ ਪਿੰਡ ਕਾਹਨਾ, ਜ਼ਿਲ੍ਹਾ ਕਪੂਰਥਲਾ ਤੋਂ ਆਇਆ ਗੋਭੀ ਲੈ ਕੇ।
ਕਿੰਨੇ ਨੂੰ ਸਰ ਗੋਭੀ ਲੱਗ ਰਹੀ ਤੁਹਾਡੀ?
2 ਰੁਪਏ ਕਿਲੋ।
ਤਾਂ ਇਸ ਭਾਅ ਨਾਲ ਤੁਹਾਡਾ ਜਿਹੜਾ ਲਾਗਤ ਮੁੱਲ ਪੂਰਾ ਹੋ ਰਿਹਾ?
ਨਹੀਂ, ਲਾਗਤ ਵੀ ਨਹੀਂ ਹੋ ਰਿਹਾ ਸਾਡੀ ਤੇ ਲੇਬਰਾਂ ਵੀ ਨਹੀਂ ਪੂਰੀਆਂ ਹੋਣ ਡਈਆਂ ਇਸ ਮੁੱਲ ਦੇ ਹਿਸਾਬ ਦੇ ਨਾਲ। ਜੇ ਵੇਖਿਆ ਜਾਏ ਤਾਂ ਪਰ ਏਕੜ ਦੇ ਵਿੱਚ ਸਾਨੂੰ 40,000 ਰੁਪਏ ਘਾਟਾ ਪੈਣ ਡਿਆ।
ਕਿੱਲੇ ਦਾ ਕਿੰਨਾ ਕੁ ਖਰਚਾ ਆ ਜਾਂਦਾ ਗੋਭੀ ਲਾਉਣ ਦਾ?
ਗੋਭੀ ਲਾਉਣ ਤੇ ਵੇਖੋ ਸਾਰੀਆਂ ਗਡਾਈਆਂ, ਬੀਜ, ਪਨੀਰੀ ਪਾ ਕੇ 60,000 ਰੁਪਏ ਦੇ ਲਾਗੇ ਬੰਨੇ ਖਰਚਾ ਆਉਂਦਾ ਜੀ।
ਜਦੋਂ ਅੱਜ ਤੋਂ 20 ਦਿਨ ਪਹਿਲਾਂ ਟਰਾਲੀ ਇਹ ਗੋਭੀ ਦਾ ਭਾਅ 70 ਰੁਪਏ ਸੀ, ਉਦੋਂ ਕਿੰਨੇ ਨੂੰ ਟਰਾਲੀ ਵਿਕਦੀ ਸੀ ਤੇ ਹੁਣ ਕਿੰਨੇ ਨੂੰ?
70 ਰੁਪਏ ਰੇਟ ਜਦੋਂ ਸੀ ਉਦੋਂ ਮਹਾਰਾਜ ਉਹਨਾਂ ਬੰਦਿਆਂ ਦੇ ਝੋਨੇ ਮਰ ਗਏ ਸੀ ਸਾਰਿਆਂ ਦੇ ਦਰਿਆ ਦੇ ਵਿੱਚ। ਉਹਨਾਂ ਬੰਦਿਆਂ ਨੇ, ਪਰਿਵਾਰਾਂ ਨੇ ਰਲ ਮਿਲ ਕੇ ਕਿਤੋਂ ਪਨੀਰੀ ਮੁੱਲ ਲੈ ਕੇ ਕੁਛ ਕਰਕੇ ਉੱਥੇ ਗੋਭੀ ਦੀ ਖੇਤੀ ਕਰੀ। ਉਹਦਾ ਕੋਈ ਇੰਨਾ ਬੈਨੀਫਿਟ ਕੁਛ ਪਰਿਵਾਰਾਂ ਨੂੰ ਹੋਇਆ। ਜੇ ਆਪਾਂ ਕਹਿ ਦਈਏ ਵੀ ਸਾਰੇ ਇਹਨਾਂ ਨੇ ਗੋਭੀ ਲਾ ਲਈ, ਸਾਰਿਆਂ ਨੇ ਬਿਲਕੁਲ ਨਹੀਂ ਲਾਈ।
ਇਹਦਾ ਕਾਰਨ ਕੀ ਹੋ ਜਾਂਦਾ, ਕਿਉਂਕਿ ਕਦੀ 70 ਰੁਪਏ ਤੇ ਕਦੀ 70 ਪੈਸੇ?
ਇਹ ਜਦੋਂ 70 ਰੁਪਏ ਹੁੰਦੀ ਹੈ ਜੀ, ਚਲੋ ਹਰੇਕ ਬੰਦੇ ਦਾ ਦਿਲ ਕਰਦਾ ਮੈਂ ਵੱਧ ਤੋਂ ਵੱਧ ਕਮਾਈ ਕਰਾਂ। ਉਦੋਂ ਸਾਡੇ ਵਰਗਾ ਵੀ ਲਾ ਦਿੰਦਾ ਵਿੱਚ ਵੀ, ਜਿਹਨੇ ਦੋ ਕਨਾਲਾਂ ਲਾਣੀ ਉਹ ਚਾਰ ਲਾ ਦਿੰਦਾ।
ਹੁਣ ਇਹਦਾ
ਤੇ ਹੁਣ ਜਿਹੜੀ ਗੱਲ ਹੈ ਵੀ 2 ਰੁਪਏ ਹੋ ਗਈ ਗੋਭੀ ਤੇ ਜ਼ਿਮੀਂਦਾਰ ਉੱਥੇ ਮਰਨ ਡੇ ਵਿਚਾਰੇ ਠੰਡ ਦੇ ਵਿੱਚ ਧਰਨੇ ਲਾ ਲਾ ਕੇ, ਤੇ ਸਾਡੀ ਤਾਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ। 2 ਰੁਪਏ ਗੋਭੀ ਘਾਹੀ ਕਾਂਡਿਆਂ ਘਾਟੇ, ਤੇ ਸਰਕਾਰ ਕੋਈ ਫੂਡ ਪ੍ਰੋਸੈਸਿੰਗ ਪਲਾਂਟ ਲਾਵੇ ਤੇ ਸਾਡੀ ਵੀ ਉਹਦੀ ਸੁਣੀ ਜਾਵੇ। ਕੋਈ ਜ਼ਿਮੀਂਦਾਰ ਭਰਾਵਾਂ ਦੀ ਵੀ ਮੰਗ ਇਹ ਆ ਸਾਡੀ।
ਤਾਂ ਇਹ ਕਾਰਨ ਕੀ ਹੈਗਾ ਕਿ ਫਸਲਾਂ ਦੀ ਇੰਨੀ ਬੇਕਦਰੀ ਹੁੰਦੀ ਹੈ? ਕੀ ਲੋੜ ਤੋਂ ਵੱਧ ਉਹ ਬੀਜ ਲਈ ਜਾਂਦੀ ਹੈ? ਕੀ ਕਾਰਨ ਆ, ਜਾਂ ਕਿਸਾਨ ਤੋਂ ਮੈਨੇਜਿੰਗ ਠੀਕ ਹੁੰਦਾ?
ਕਿਸਾਨ ਤੋਂ ਮੈਨੇਜਿੰਗ ਨਹੀਂ ਸਹੀ, ਕਿਸਾਨ ਮੈਨੇਜ ਕਰ ਰਿਹਾ ਪੂਰਾ ਜੀ, ਪਰ ਹੁਣ ਅੱਗੇ ਜਦੋਂ ਕਹਿੰਦੇ ਨਾ ਜੀ ਫਸਲੀ ਚੱਕਰ ਚੋਂ ਨਿਕਲੋ, ਝੋਨੇ ਕਣਕ ਦੇ ਚੱਕਰਾਂ ਚੋਂ ਨਿਕਲੋ, ਜਿਵੇਂ ਹੁਣ ਗੋਭੀ ਲਾ ਲਈ ਕਿਸੇ ਨੇ, ਗਾਜਰ ਲਾ ਲਈ, ਜਿਹੜੀ ਜਿਹੜੀ ਫਸਲ ਹੋਈ ਜਾਂਦੀ ਹੈ ਮੌਕੇ ਦੇ ਹਿਸਾਬ ਨਾਲ ਮੰਡੀ ਦੇ ਵਿੱਚ।
ਸਮਝ ਲਓ ਜੀ, ਸਮਝ ਤੋਂ ਬਾਹਰ ਹੀ ਹੋ ਜਾਂਦਾ ਕੰਮ, ਜਿੰਨਾ ਚਿਰ ਤੁਹਾਡੇ ਪਲਾਂਟ ਨਹੀਂ ਲੱਗਦੇ ਫੂਡ ਵਾਲੇ।
ਭਾਈ, ਇੱਥੇ ਤੁਸੀਂ 2 ਰੁਪਏ ਵੇਚ ਰਹੇ ਸੀ, ਆਹ ਰੇਹੜੀ ਤੇ ਗਾਂ 15 ਰੁਪਏ।
ਔਰ ਰੇਹੜੀ ਵਾਲਿਆਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਤੇ ਨਾ ਉੱਥੋਂ ਲਈ ਜਾਂਦੇ ਨੇ ਲੋਕ। ਅਸੀਂ ਜਦ ਕਿਸੇ ਨੂੰ ਕਹਿ ਦਈਏ ਨਾ ਵੀ ਤਿੰਨ ਵੀ ਲੈ ਲਾ ਸਾਡੇ ਕੋਲੋਂ, ਸਾਡੇ ਕੋਲੋਂ ਤਿੰਨ ਨਹੀਂ ਲੈਂਦਾ ਕੋਈ। ਇਹ ਸਮਝ ਲਓ ਤੁਸੀਂ ਜਾਂ ਲੋਕਾਂ ਦੀ ਕਮਜ਼ੋਰੀ ਹੈ ਤੇ ਜਾਂ ਸਾਡੀ ਕਮਜ਼ੋਰੀ ਹੈ ਕੋਈ ਕਿਸਾਨਾਂ ਦੀ।
ਤੋ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਕਿਸਾਨ ਦੇ ਦਰਦ ਦੀਆਂ ਇਹ ਤਸਵੀਰਾਂ ਨੇ। ਕਿਸੇ ਵੇਲੇ ਭਾਅ 70 ਰੁਪਏ ਸੀ ਤੇ ਹੁਣ 2 ਤੋਂ 3 ਰੁਪਏ ਰਹਿ ਗਿਆ ਪ੍ਰਤੀ ਏਕੜ। ਕਿਸਾਨਾਂ ਦਾ ਕਹਿਣਾ ਹੈਗਾ ਕਿ 40 ਤੋਂ 50 ਹਜ਼ਾਰ ਰੁਪਏ ਪ੍ਰਤੀ ਏਕੜ ਉਹਨਾਂ ਨੂੰ ਘਾਟਾ ਪੈ ਰਿਹਾ ਹੈ। ਨਾ ਖਾਦਾਂ ਦਾ ਮੁੱਲ ਪੂਰਾ ਹੋ ਰਿਹਾ ਹੈ ਤੇ ਨਾ ਹੀ ਜਿਹੜੀ ਹੱਡ ਭੰਨਵੀਂ ਮਿਹਨਤ ਕੀਤੀ ਹੈ ਇਸ ਚਿੱਟੇ ਰੰਗ ਦੇ ਫੁੱਲਾਂ ਨੂੰ ਤਿਆਰ ਕਰਨ ਵਾਸਤੇ, ਕਿਉਂਕਿ ਇਹ ਚਿੱਟੇ ਰੰਗ ਦਾ ਫੁੱਲ ਐਵੇਂ ਨਹੀਂ ਤਿਆਰ ਹੋਇਆ। ਸੱਪਾਂ ਦੀਆਂ ਸਿਰੀਆਂ ਮਿੱਧਣੀਆਂ ਪਈਆਂ ਨੇ, ਕੋਰਾ ਝੱਲਣਾ ਪਿਆ, ਠੰਡਾ ਪਾਣੀ ਝੱਲਣਾ ਪਿਆ, ਬਹੁਤ ਕੁਝ ਝੱਲਣਾ ਪਿਆ, ਫਿਰ ਇਹ ਇੱਕ ਫੁੱਲ ਤਿਆਰ ਹੁੰਦਾ ਹੈ। ਪਰ ਜਦੋਂ ਫੁੱਲ ਤਿਆਰ ਹੋ ਕੇ ਮੰਡੀ ਦੇ ਵਿੱਚ ਪਹੁੰਚਦਾ ਹੈ ਤਾਂ ਕਦੇ ਤਾਂ ਇਸ ਫੁੱਲ ਦੀ ਕੀਮਤ 30 ਤੋਂ 40 ਰੁਪਏ ਲੱਗ ਜਾਂਦੀ ਹੈ, ਤਾਂ ਕਦੇ ਇਹ ਫੁੱਲ 20 ਤੋਂ 30 ਪੈਸੇ ਦਾ ਰਹਿ ਜਾਂਦਾ ਹੈ, ਤਾਂ ਕਦੇ ਇਸ ਦਾ ਭਾਅ ਲੱਗਦਾ ਹੀ ਨਹੀਂ। ਕਿਸਾਨ ਇਸ ਫੁੱਲ ਨੂੰ ਤੋੜਨਾ ਹੀ ਨਹੀਂ ਚਾਹੁੰਦਾ, ਸਗੋਂ ਖੇਤਾਂ ਦੇ ਵਿੱਚ ਹੀ ਨਸ਼ਟ ਕਰ ਦੇਣਾ ਚਾਹੁੰਦਾ ਹੈ ਕਿ ਉਸ ਦੀ ਅਗਲੀ ਫਸਲ ਲੇਟ ਨਾ ਹੋ ਜਾਵੇ। ਤਾਂ ਇਹ ਤਸਵੀਰ ਹੈਗੀ ਹੈ ਕਿਸਾਨ ਦੀ ਤਰਾਸਦੀ ਦੀ ਤਸਵੀਰ। ਇਸੇ ਤਸਵੀਰ ਨੂੰ ਇੱਕ ਚੰਗੀ ਤਸਵੀਰ ਵਿੱਚ ਬਦਲਣ ਵਾਸਤੇ ਕਿਸਾਨ ਧਰਨਿਆਂ ਦਾ ਰਾਹ ਚੁਣ ਰਿਹਾ ਹੈ ਕਿ ਕਿਤੇ ਸਰਕਾਰ ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਤੈਅ ਕਰ ਦੇਵੇ ਤਾਂ ਉਹਨਾਂ ਨੂੰ ਘੱਟੋ ਘੱਟ ਜਿੰਨੀ ਲਾਗਤ ਹੈ ਫਸਲਾਂ ਦੀ ਉਹ ਪ੍ਰਾਪਤ ਹੋ ਜਾਵੇ, ਘਾਟਾ ਨਾ ਸਹਿਣ ਕਰਨਾ ਪਵੇ। ਕਿਉਂਕਿ ਜਦੋਂ ਘਾਟਾ ਕਿਸਾਨ ਨੂੰ ਪੈਂਦਾ ਹੈ, ਲਗਾਤਾਰ 2-3 ਫਸਲਾਂ 'ਚ ਘਾਟਾ ਪੈਂਦਾ ਹੈ, ਫਿਰ ਕਰਜ਼ੇ ਦੀ ਪੰਡ ਭਾਰੀ ਹੋ ਜਾਂਦੀ ਹੈ ਤੇ ਫਿਰ ਕਿਸਾਨਾਂ ਨੂੰ ਜਿਹੜਾ ਕਿ ਜ਼ਿੰਦਗੀ ਖਤਮ ਕਰਨ ਦਾ ਰਾਹ ਚੁਣਨਾ ਪੈਂਦਾ ਹੈ, ਕਿਉਂਕਿ ਮੌਤ ਨੂੰ ਚੁਣਨਾ ਕੋਈ ਛੋਟੀ ਗੱਲ ਨਹੀਂ ਹੁੰਦੀ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਜਦੋਂ ਇਨਸਾਨ ਸਾਰੇ ਪਾਸਿਓਂ ਦੁਖੀ, ਦਰਦ ਨਾਲ ਭਰ ਜਾਂਦਾ ਹੈ ਤਾਂ ਫਿਰ ਉਸ ਰਸਤੇ ਨੂੰ ਚੁਣ ਲੈਂਦਾ ਹੈ। ਹਾਲਾਂਕਿ ਲੋਕ ਕਮੈਂਟ ਕਰ ਦਿੰਦੇ ਨੇ ਕਿ ਕਿਸਾਨਾਂ ਦੀ ਇੰਨੀ ਕਮਾਈ ਹੈ, ਇੰਨੀ ਵੱਡੀ ਪੱਧਰ ਤੇ ਉਹ ਕਮਾਈ ਕਰਦੇ ਨੇ ਤੇ ਫਿਰ ਇਸ ਰਾਹ ਨੂੰ ਕਿਉਂ ਚੁਣਦੇ ਨੇ, ਪਰ ਉਹਨਾਂ ਨੂੰ ਸ਼ਾਇਦ ਆਹ ਤਸਵੀਰਾਂ ਬਾਰੇ ਪਤਾ ਨਹੀਂ, ਨਾ ਹੀ ਇਹਨਾਂ ਤਸਵੀਰਾਂ ਦੀ ਹਕੀਕਤ ਬਾਰੇ ਪਤਾ ਹੈ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, Hamdard TV, Kapurthala.